ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਰਕਾਰ ਨੇ 26 ਸਤੰਬਰ ਨੂੰ US supreme court ਦੇ ਵਿੱਚ ਇੱਕ ਅਰਜ਼ੀ ਦਾਇਰ ਕੀਤੀ ਹੈ, ਜਿਸ ਦੇ ਵਿੱਚ ਟਰੰਪ ਨੇ ਇਜਾਜ਼ਤ ਮੰਗੀ ਹੈ ਕਿ ਉਸ ਨੂੰ ਆਪਣੇ ਐਗਜ਼ੀਕਿਊਟਿਵ ਆਰਡਰ ਨੂੰ ਅਮਰੀਕਾ ਦੇ ਵਿੱਚ ਲਾਗੂ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਜੋ ਪ੍ਰਵਾਸੀ ਮਾਪਿਆਂ ਦੇ ਅਮਰੀਕਾ ਦੀ ਧਰਤੀ ਤੇ ਜਨਮੇ ਬੱਚਿਆਂ ਦੇ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਖਤਮ ਕਰਦਾ ਹੈ। ਇਹ ਆਰਡਰ ਜਨਵਰੀ 2025 ਦੇ ਵਿੱਚ ਟਰੰਪ ਦੇ ਦੂਜੇ ਕਾਰਜਕਾਲ ਦੇ ਪਹਿਲੇ ਦਿਨ ਜਾਰੀ ਕੀਤਾ ਗਿਆ ਸੀ, ਪਰ ਹੇਠਲੀਆਂ ਅਦਾਲਤਾਂ ਨੇ ਇਸ ਨੂੰ ਅਸੰਵਿਧਾਨਕ ਕਹਿੰਦੇ ਹੋਏ ਰੱਦ ਕਰ ਦਿੱਤਾ ਸੀ। ਇਹ ਮਾਮਲਾ ਹੁਣ ਅਕਤੂਬਰ ਦੇ ਵਿੱਚ ਸੁਪਰੀਮ ਕੋਰਟ ਦੇ ਨਵੇਂ ਸੈਸ਼ਨ ਦੇ ਵਿੱਚ ਸੁਣਵਾਈ ਲਈ ਰੱਖਿਆ ਜਾ ਸਕਦਾ ਹੈ, ਜੋ ਅਮਰੀਕੀ ਸੰਵਿਧਾਨ ਦੀ 14ਵੀਂ ਸੋਧ ਨੂੰ ਚੁਣੌਤੀ ਦੇਣ ਵਾਲਾ ਹੈ। ਟਰੰਪ ਨੇ ਆਪਣੇ ਚੋਣਾਂ ਦੇ ਦੌਰਾਨ ਇੱਕ ਵੱਡਾ ਵਾਅਦਾ ਕੀਤਾ ਸੀ। ਜੇ ਇਹ ਆਰਡਰ ਲਾਗੂ ਹੋ ਗਿਆ ਤਾਂ ਅਮਰੀਕੀ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਹੁਤ ਵੱਡਾ ਬਦਲਾਅ ਆਵੇਗਾ ਅਤੇ ਅਮਰੀਕਾ ਦੇ ਵਿੱਚ ਜਨਮੇ ਲੱਖਾਂ ਬੱਚਿਆਂ ਦੀ ਨਾਗਰਿਕਤਾ ਚਲੀ ਜਾਵੇਗੀ। Trump the order Protecting the Meaning and Value of American Citizenship ਨਾਂ ਦੇ ਨਾਲ ਜਾਰੀ ਕੀਤਾ ਗਿਆ। ਇਸ ਆਰਡਰ ਦੇ ਵਿੱਚ ਅਮਰੀਕਾ ਦੀ ਨਾਗਰਿਕਤਾ ਨੂੰ ਸੀਮਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ 19 ਫਰਵਰੀ 2025 ਤੋਂ ਲਾਗੂ ਹੋਣਾ ਸੀ, ਪਰ ਅਦਾਲਤਾਂ ਨੇ ਇਸ ਨੂੰ ਰੋਕਿਆ ਹੋਇਆ ਸੀ। ਟਰੰਪ ਦੇ ਨਵੇਂ ਆਰਡਰ ਦੇ ਮੁਤਾਬਿਕ ਸਿਰਫ ਉਹਨਾਂ ਬੱਚਿਆਂ ਦੇ ਜਿਨ੍ਹਾਂ ਦੇ ਘੱਟੋ-ਘੱਟ ਇੱਕ ਮਾਂ-ਬਾਪ ਅਮਰੀਕੀ ਨਾਗਰਿਕ ਹੋਣ ਜਾਂ ਫਿਰ ਗ੍ਰੀਨ ਕਾਰਡ ਧਾਰਕ ਹੋਣ, ਉਹਨਾਂ ਨੂੰ ਹੀ ਅਮਰੀਕਾ ਦੀ ਨਾਗਰਿਕਤਾ ਮਿਲੇਗੀ। ਗੈਰ ਕਾਨੂੰਨੀ ਪ੍ਰਵਾਸੀਆਂ ਦੇ ਅਮਰੀਕਾ 'ਚ ਜਨਮੇ ਬੱਚਿਆਂ ਨੂੰ ਨਾਗਰਿਕਤਾ ਨਹੀਂ ਮਿਲੇਗੀ। ਅਮਰੀਕਾ ਦੇ ਵਿੱਚ ਲੱਖਾਂ ਬੱਚੇ ਹਰ ਸਾਲ ਨਾਗਰਿਕਤਾ ਹਾਸਲ ਕਰਦੇ ਨੇ, ਭਾਵੇਂ ਉਹਨਾਂ ਦੇ ਮਾਪੇ ਗੈਰ ਕਾਨੂੰਨੀ ਨਾਗਰਿਕ ਕਿਉਂ ਨਾ ਹੋਣ। ਅਮਰੀਕਾ ਦੇ ਵਿੱਚ ਬਰਥ ਟੂਰਿਜ਼ਮ ਨੂੰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਜੋ ਵਿਦੇਸ਼ੀ ਗਰਭਵਤੀ ਮਾਵਾਂ ਨੂੰ ਸਿਰਫ ਬੱਚਿਆਂ ਨੂੰ ਜਨਮ ਦੇਣ ਅਮਰੀਕਾ ਆਉਣ ਤੋਂ ਰੋਕੇਗਾ। ਉਹਨਾਂ ਦੇ ਉੱਤੇ ਵੀ ਖਾਸ ਤੌਰ ਤੇ ਰੋਕ ਲਗਾਈ ਜਾਵੇਗੀ। ਉਧਰ ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਨੀਤੀ ਬਾਰਡਰ ਸੁਰੱਖਿਆ ਨੂੰ ਮਜ਼ਬੂਤ ਕਰੇਗੀ ਤੇ ਨਾਗਰਿਕਤਾ ਨੂੰ ਵਿਸ਼ਵਾਸਯੋਗ ਲੋਕਾਂ ਦੇ ਲਈ ਹੀ ਰੱਖੇਗੀ। ਵਿਰੋਧੀ ਧਿਰ ਜਿਵੇਂ ਕਿ ਡੈਮੋਕਰੈਟਸ ਤੇ ਇਮੀਗ੍ਰੈਂਟ ਰਾਈਟਸ ਗਰੁੱਪ ਦਾ ਕਹਿਣਾ ਹੈ ਕਿ ਅਮਰੀਕੀ ਸੰਵਿਧਾਨ ਨੂੰ ਇਹ ਨੀਤੀ ਤਬਾਹ ਕਰ ਦੇਵੇਗੀ। ਹਿਊਮਨ ਰਾਈਟਸ ਗਰੁੱਪਸ ਦੇ ਮੁਤਾਬਿਕ ਇਸ ਨਾਲ ਲੱਖਾਂ ਬੱਚਿਆਂ ਦੀ ਜੋ ਨਾਗਰਿਕਤਾ ਹੈ ਉਹ ਚਲੀ ਜਾਵੇਗੀ ਤੇ ਅਮਰੀਕਾ ਦੇ ਸਮਾਜ ਦੇ ਵਿੱਚ ਭੇਦਭਾਵ ਵਧੇਗਾ, ਖਾਸ ਕਰਕੇ ਲੈਟਿਨ ਅਮਰੀਕੀ ਤੇ ਏਸ਼ੀਆਈ ਭਾਈਚਾਰਿਆਂ ਦੇ ਉੱਤੇ ਵੱਡਾ ਪ੍ਰਭਾਵ ਪਵੇਗਾ। ਜੇ ਫੈਸਲਾ ਟਰੰਪ ਦੇ ਹੱਕ ਵਿੱਚ ਆਇਆ ਤਾਂ ਸੂਬਿਆਂ ਨੂੰ ਜਨਮ ਸਰਟੀਫਿਕੇਟਸ ਵਿੱਚ ਵੱਡੇ ਬਦਲਾਅ ਕਰਨੇ ਪੈਣਗੇ। ਸੁਪਰੀਮ ਕੋਰਟ ਅਕਤੂਬਰ ਦੇ ਵਿੱਚ ਇਸ ਦੇ ਉੱਤੇ ਸੁਣਵਾਈ ਕਰ ਸਕਦੀ ਹੈ ਤੇ ਫੈਸਲਾ 2026 ਤੱਕ ਆ ਸਕਦਾ ਹੈ। ਜੇ ਆਰਡਰ ਲਾਗੂ ਹੋਇਆ ਤਾਂ ਗੈਰ ਕਾਨੂੰਨੀ ਪ੍ਰਵਾਸੀ ਜੋ ਪਰਿਵਾਰ ਨੇ, ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗੇਗਾ। ਇਸ ਦੇ ਲਈ ਹੁਣੇ ਤੋਂ ਹੀ ਇਮੀਗ੍ਰੇਸ਼ਨ ਐਕਸਪਰਟਸ ਦੀ ਸਲਾਹ ਲਵੋ। ਇਹ ਖਬਰ ਅਮਰੀਕੀ ਡ੍ਰੀਮਜ਼ ਨੂੰ ਬਹੁਤ ਵੱਡੀ ਚੁਣੌਤੀ ਦੇ ਸਕਦਾ ਹੈ, ਪਰ ਸੰਵਿਧਾਨਿਕ ਅਧਿਕਾਰਾਂ ਦੇ ਲਈ ਲੜਾਈ ਜਾਰੀ ਰਹੇਗੀ।